ਬਸ ਥੋੜਾ ਚਿਰ ਉਹ ਵਿਚਾਰਾ ਚੱਕੀ ਰੱਖੇ ਤਾਂ ਵਧੀਆ ਰਹੇਗਾ, ਕੋਈ ਫਾਇਦਾ ਨਹੀਂ।
ਸੁਖਬੀਰ ਸਿੰਘ ਬਾਦਲ ਦਾ ਕਾਫਲਾ ਪਹੁੰਚਿਆ ਹੈਗਾ। ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿ ਕੋਟ ਸ਼ਮੀਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਪਹੁੰਚੇ ਨੇ ਔਰ ਹੱਥ ਹਿਲਾਉਂਦੇ ਸੁਖਬੀਰ ਬਾਦਲ ਨੇ ਨਜ਼ਰ ਆ ਰਹੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਵੇਖੋ ਕਿ ਖੁਦ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ ਨੇ ਔਰ ਹੱਥ ਹਿਲਾਉਂਦੇ ਨਜ਼ਰ ਆ ਰਹੇ ਨੇ ਸੁਖਬੀਰ ਸਿੰਘ ਬਾਦਲ। ਔਰ ਮੀਡੀਆ ਨੂੰ ਸ਼ਾਇਦ ਗੱਲਬਾਤ ਸੁਖਬੀਰ ਸਿੰਘ ਬਾਦਲ ਕਰਨ ਇੱਕ ਵਾਰ ਦੇਖੋ ਤਸਵੀਰਾਂ ਦੇ
ਦੋ ਹਜ਼ਾਰ ਸਤਾਈ ਦਾ ਕਹਿ ਸਕਦੇ ਅੱਜ ਨਗਾਰਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਵਜਾਉਣ ਜਾ ਰਹੇ ਆ।
ਦੋ ਹਜ਼ਾਰ ਸਤਾਈ ਪੰਜਾਬ ਦੀ ਜਨਤਾ ਦਾ ਸਰਤਾਜ ਆਊਗਾ।
ਲੋਕਾਂ ਦਾ ਵੱਡਾ ਇਕੱਠ ਜਿਹੜਾ ਦੇਖਣ ਨੂੰ ਮਿਲ ਰਿਹਾ, ਉਹਨਾਂ ਨੂੰ ਆਸ, ਨਵੀਂ ਊਰਜਾ ਮਿਲੀ ਅੱਜ ਦੇ ਦਿਨ।
ਪੂਰੀ ਤੁਸੀਂ ਦੇਖੋਗੇ, ਇੱਕ ਪਾਸੇ ਪੰਜਾਬ ਖੜਾ ਹੋ ਗਿਆ ਕਿਉਂਕਿ ਪੰਜਾਬੀਆਂ ਨਾਲ ਬਹੁਤ ਧੱਕਾ ਹੋਇਆ ਤੇ ਪੰਜਾਬ ਵਾਪਸ ਪੰਜਾਬ ਦੇ ਲੋਕ ਹੀ ਰਾਜ ਕਰਨਗੇ।
ਲੱਗਦਾ ਬਾਰਾਂ ਤੋਂ ਸਤਾਰਾਂ ਜੋ ਸ਼੍ਰੋਮਣੀ ਅਕਾਲੀ ਦਲ ਸੀ, ਉਹ ਦੁਬਾਰਾ ਤੋਂ ਹੋਣ ਜਾ ਰਿਹਾ ਸਾਹਿਬ ਸਾਹਿਬ।
ਤੁਸੀਂ ਦੇਖੋਗੇ ਕਿਵੇਂ ਕਿਸ ਵੱਡੇ ਪੱਧਰ ਤੇ ਸ਼੍ਰੋਮਣੀ ਅਕਾਲੀ ਦਲ ਖੜਾ ਹੋਇਆ।
ਸੁਖਬੀਰ ਸਿੰਘ ਬਾਦਲ ਨੇ ਪਹੁੰਚੇ ਨੇ ਔਰ ਸਵਾਗਤ ਹੈ ਉਹਨਾਂ ਦਾ ਕੀਤਾ ਜਾ ਰਿਹਾ ਪਿੰਡ ਕੋਟ ਸ਼ਮੀਰ ਦੇ ਵਿੱਚ ਔਰ ਕਾਫੀ ਵੱਡੀ ਗਿਣਤੀ ਵਿੱਚ ਯੂਥ ਅਕਾਲੀ ਦਲ ਦੇ ਵਰਕਰ ਨੇ, ਉਹ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦਾ ਸਵਾਗਤ ਹੈ ਜਿਹੜਾ ਉਹ ਇੱਥੇ ਕੀਤਾ ਗਿਆ ਹੈਗਾ ਔਰ ਅੱਗੇ ਤਲਵੰਡੀ ਸਾਬੋ ਨੂੰ ਸੁਖਬੀਰ ਸਿੰਘ ਬਾਦਲ ਨੇ ਜਾਣਾ ਹੈ ਔਰ ਤਲਵੰਡੀ ਸਾਬੋ ਜਾ ਕੇ ਇੱਕ ਕਾਨਫਰੰਸ ਨੂੰ ਸੰਬੋਧਨ ਕਰਨਗੇ, ਇੱਕ ਜਨਸਭਾ ਨੂੰ ਸੰਬੋਧਨ ਸੁਖਬੀਰ ਸਿੰਘ ਬਾਦਲ ਨੇ ਕਰਨਾ ਔਰ ਦੂਸਰੀ ਵਾਰ ਪ੍ਰਧਾਨ ਬਣਨ ਤੋਂ ਬਾਅਦ ਆਖਰਕਾਰ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ ਨੇ ਔਰ ਇਸ ਜਗ੍ਹਾ ਤੋਂ ਤਲਵੰਡੀ ਸਾਬੋ ਨੂੰ ਰਵਾਨਗੀ ਹੈ ਜਿਹੜੀ ਉਹ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀ ਜਾਣੀ ਹੈ। ਤਾਂ ਕਰਕੇ ਯੂਥ ਅਕਾਲੀ ਦਲ ਦਾ ਜਿਹੜਾ ਵੱਡਾ ਇਕੱਠ ਹੈ ਔਰ ਇਸ ਵੱਡੇ ਇਕੱਠ ਤੇ ਗੱਡੀਆਂ ਦੇ ਨਾਲ ਆਖਿਰਕਾਰ ਸੁਖਬੀਰ ਸਿੰਘ ਬਾਦਲ ਇਸ ਜਗ੍ਹਾ ਤੋਂ ਰਵਾਨਾ ਹੋਣਗੇ ਔਰ ਤਲਵੰਡੀ ਸਾਬੋ ਨੂੰ ਕਰੀਬ ਪੱਚੀ ਤੋਂ ਤੀਹ ਕਿਲੋਮੀਟਰ ਦਾ ਹੈਗਾ ਰਸਤਾ ਔਰ ਇਸ ਜਗ੍ਹਾ ਤੋਂ ਸੁਖਬੀਰ ਸਿੰਘ ਬਾਦਲ ਅੱਗੇ ਤਲਵੰਡੀ ਸਾਬੋ ਦੇ ਲਈ ਰਵਾਨਾ ਹੋਣਗੇ ਔਰ ਇੱਥੇ ਸਵਾਗਤ ਹੈ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਦਾ ਕਰ ਰਹੇ ਨੇ ਔਰ ਮੁਬਾਰਕਬਾਦ ਦਿੱਤੀ ਜਾ ਰਹੀ ਹੈ। ਨਜ਼ਰ ਆ ਰਿਹਾ ਸੁਖਬੀਰ ਸਿੰਘ ਬਾਦਲ ਖੁਦ ਲੋਕਾਂ ਨੂੰ ਆਵਾਜ਼ਾਂ ਲਾ ਰਹੇ ਨੇ ਔਰ ਫੁੱਲਾਂ ਦੀ ਵਰਖਾ ਸੁਖਬੀਰ ਸਿੰਘ ਬਾਦਲ ਉੱਪਰ ਕੀਤੀ ਜਾ ਰਹੀ ਹੈ ਔਰ ਇਸ ਜਗ੍ਹਾ ਤੋਂ ਤਲਵੰਡੀ ਸਾਬੋ ਨੂੰ ਸੁਖਬੀਰ ਸਿੰਘ ਬਾਦਲ ਨੇ ਜਾਣਾ, ਉੱਥੇ ਜਨਸਭਾ ਨੂੰ ਸੰਬੋਧਨ ਕਰਨਾ ਹੈਗਾ, ਤਾਂ ਕਰਕੇ ਸਰੂਪਾ ਨਜ਼ਰ ਆ ਰਿਹਾ ਹੱਥ ਦੇ ਵਿੱਚ ਔਰ ਫੁੱਲਾਂ ਦੇ ਹਾਰ ਨੇ ਜਿਹੜੇ ਉਹ ਸੁਖਬੀਰ ਸਿੰਘ ਬਾਦਲ ਦੇ ਪਾਏ ਜਾ ਰਹੇ ਨੇ। ਇਸ ਕਰਕੇ ਸੁਖਬੀਰ ਸਿੰਘ ਬਾਦਲ ਪਿੰਡਾਂ ਦੇ ਨਾਲ ਲੱਗਦੇ ਪਿੰਡਾਂ ਦੇ ਉੱਪਰ ਹੈ ਅੱਗੇ ਤਲਵੰਡੀ ਸਾਬੋ ਦੇ ਵੱਲ ਵਧਣਾ ਹੈਗਾ, ਤਾਂ ਕਰਕੇ ਸੁਖਬੀਰ ਸਿੰਘ ਬਾਦਲ ਨਜ਼ਰ ਆ ਰਹੇ ਨੇ ਆਪਣੀ ਗੱਡੀ ਦੇ ਉੱਪਰ ਬੈਠੇ ਔਰ ਅੱਗੇ ਕਾਫਲਾ ਹੈ ਤਲਵੰਡੀ ਸਾਬੋ ਵੱਲ ਜਾਣਾ।